ਸਤਿ ਸ਼੍ਰੀ ਅਕਾਲ ਸਰ ਜੀ।
ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਰ, ਦੱਸੋ ਜਿਸ ਤਰ੍ਹਾਂ ਕਿ ਜਲੰਧਰ ਜ਼ਿਮਨੀ ਚੋਣਾਂ ਬਾਰੇ ਤੁਹਾਡੇ ਕੀ ਵਿਚਾਰ ਹਨ?
ਜਲੰਧਰ ਦੇ ਵਿੱਚ ਜੋ ਜਿਮਨੀ ਚੋਣ ਦੀਆਂ ਵੋਟਾਂ ਸ਼ੁਰੂ ਹੋ ਚੁੱਕੀਆਂ ਨੇ, ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਬੜਾ ਜ਼ੋਰ ਲਾਇਆ ਹੈ ਵੀ ਜਲੰਧਰ ਤੋਂ ਜੋ ਆਪ ਪਾਰਟੀ ਦਾ ਜੋ ਉਮੀਦਵਾਰ ਜਿੱਤੂਗਾ। ਦੇਖੋ ਹੁਣ ਦੇਖਦੇ ਹਾਂ ਸ਼ਾਮ ਤੱਕ ਵੀ ਕਿਹੜੇ ਉਮੀਦਵਾਰ ਨੂੰ ਵੱਧ ਵੋਟਾਂ ਮਿਲਦੀਆਂ ਨੇ, ਆਉਣ ਵਾਲਾ ਸਮਾਂ ਹੀ ਦੱਸੂਗਾ ਜੀ। ਹਾਂਜੀ ਮੈਡਮ ਜੀ।
ਹਾਂਜੀ ਸਰ, ਇਸ ਤੋਂ ਇਲਾਵਾ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੁਲਾਜ਼ਮਾਂ ਦੀ ਮੀਟਿੰਗ ਜਿਹੜੀ ਫਗਵਾੜਾ ਵਿੱਚ ਹੋਈ ਸੀ, ਉਸ ਬਾਰੇ ਸਾਨੂੰ ਚਾਨਣਾ ਪਾਓ।
ਮੁੱਖ ਮੰਤਰੀ ਭਗਵੰਤ ਮਾਨ ਦੀ ਮੀਟਿੰਗ ਤੋਂ ਪਹਿਲਾਂ ਜੋ ਮੁਲਾਜ਼ਮ ਵੱਖੋ ਵੱਖ ਜਥੇ- ਜਥੇਬੰਦੀਆਂ ਨੇ, ਵੱਖੋ ਵੱਖ ਮਹਿਕਮਿਆਂ ਨੇ ਇਹ ਐਲਾਨ ਕਰ ਦਿੱਤਾ ਸੀ ਕਿ ਜਿਮਨੀ ਚੋਣ ਤੋਂ ਪਹਿਲਾਂ ਅਸੀਂ ਜਲੰਧਰ ਦੇ ਵਿੱਚ ਪੰਜਾਬ ਸਰਕਾਰ ਦੇ ਵਿਰੁੱਧ ਸੰਘਰਸ਼ ਕਰਾਂਗੇ। ਤਾਂ ਮਜਬੂਰ ਹੋ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਵੱਖੋ ਵੱਖ ਜਥੇਬੰਦੀਆਂ ਦੀ ਮੀਟਿੰਗ ਦਿੱਤੀ, ਜਿਸ ਦੇ ਵਿੱਚ ਪੀਐਸਐਮਐਸ ਦੇ ਆਗੂਆਂ ਦੀ ਮੀਟਿੰਗ ਫਗਵਾੜੇ ਵਿੱਚ ਹੋਈ ਆ। ਉਹਨਾਂ ਦੀ ਮੁੱਖ ਮੰਗ ਸੀ ਕਿ ਜੋ ਡੀਏ ਆ ਉਹਦੇ ਵਾਧਾ ਕੀਤਾ ਜਾਵੇ, ਕਿਉਂਕਿ ਜੋ ਪੰਜਾਬ ਸਰਕਾਰ ਦੇ ਮੁਲਾਜ਼ਮ ਡੀਏ ਅਠੱਤੀ ਪਰਸੈਂਟ ਆ, ਪਰ ਕੇਂਦਰ ਸਰਕਾਰ ਦੇ ਮੁਲਾਜ਼ਮ ਡੀਏ ਪੰਜਾਹ ਪਰਸੈਂਟ ਆ। ਇਹ ਮੁੱਖ ਮੰਗ ਸੀ ਕਿ ਸਾਡੇ ਡੀਏ 'ਚ ਬਾਰਾਂ ਪਰਸੈਂਟ ਵਾਧਾ ਕੀਤਾ ਜਾਵੇ ਅਤੇ ਪੇ ਕਮਿਸ਼ਨ ਦਿੱਤਾ ਜਾਵੇ। ਮੁੱਖ ਮੰਤਰੀ ਭਗਵੰਤ ਮਾਨ ਨੇ ਪੀਐਸਐਮਐਸ ਦੇ ਆਗੂਆਂ ਨੂੰ ਇਹੀ ਭਰੋਸਾ ਦਵਾਇਆ ਕਿ ਤੁਹਾਡੇ ਨਾਲ ਮੀਟਿੰਗ ਆਉਣ ਵਾਲੀ ਪੰਦਰਾਂ ਜੁਲਾਈ ਤੋਂ ਬਾਅਦ ਕੀਤੀ ਜਾਊਗੀ। ਹੁਣ ਦੇਖਦੇ ਹਾਂ ਕਿ ਜੋ ਆਉਣ ਵਾਲੀ ਪੰਦਰਾਂ ਜੁਲਾਈ ਤੋਂ ਬਾਅਦ ਮੀਟਿੰਗ ਕਰਦਾ ਜਾਂ ਨਹੀਂ ਕਰਦਾ। ਦੂਜੇ ਪਾਸੇ ਜੋ ਪੰਜਾਬ ਦੇ ਮੁਲਾਜ਼ਮਾਂ ਸਾਂਝਾ ਫਰੰਟ, ਉਹਨਾਂ ਦੇ ਕਨਵੀਨਰ ਸਤੀਸ਼ ਰਾਣਾ ਦੇ ਹੋਰ ਆਗੂਆਂ ਦੀ ਮੀਟਿੰਗ ਮੁੱਖ ਮੰਤਰੀ ਭਗਵੰਤ ਮਾਨ ਨਾਲ ਜੋ ਫਗਵਾੜੇ ਵਿੱਚ ਹੋਈ ਸੀ, ਉਸ ਦੇ ਵਿੱਚ ਵੀ ਇਹੀ ਰੱਖਿਆ ਗਿਆ ਸੀ ਮੁੱਖ ਮੰਗ ਕਿ ਪੁਰਾਣੀ ਪੈਨਸ਼ਨ ਸਕੀਮ ਨਿਯਮ ਉੱਨੀ ਸੌ ਬਹੱਤਰ ਅਨੁਸਾਰ ਲਾਗੂ ਕੀਤੀ ਜਾਵੇ, ਪੰਦਰਾਂ ਇੱਕ ਪੰਦਰਾਂ ਦਾ ਨੋਟੀਫਿਕੇਸ਼ਨ ਰੱਦ ਕਰਕੇ ਪਰਮਿਸ਼ਨ ਪੀਰੀਅਡ ਵਾਲਿਆਂ ਨੂੰ ਪੂਰੀ ਤਨਖਾਹ ਦਿੱਤੀ ਜਾਵੇ ਅਤੇ ਉਹਨਾਂ ਨੂੰ ਪਰਮਿਸ਼ਨ ਪੀਰੀਅਡ ਦਾ ਦਿੱਤਾ ਜਾਵੇ। ਹਾਂਜੀ ਮੈਡਮ ਜੀ, ਤੇ ਤੁਸੀਂ ਇਹ ਦੱਸੋ ਕਿ ਜੋ ਪੁਰਾਣੀ ਪੈਨਸ਼ਨ ਸਕੀਮ ਆ ਉਹਦੇ ਬਾਰੇ ਤੁਹਾਡੇ ਕੀ ਵਿਚਾਰ ਹਨ ਜੀ?
ਹਾਂਜੀ ਸਰ ਜੀ, ਜਿਸ ਤਰ੍ਹਾਂ ਕਿ ਦੋ ਹਜ਼ਾਰ ਚਾਰ ਤੋਂ ਭਰਤੀ ਹੋਏ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਸਕੀਮ ਨਿਯਮ ਉੱਨੀ ਸੌ ਬਹੱਤਰ ਦੇ ਅਨੁਸਾਰ ਲਾਗੂ ਕੀਤੀ ਜਾਵੇ ਤੇ ਮੁੱਖ ਮੰਤਰੀ ਭਗਵੰਤ ਮਾਨ ਤੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਆਪਣੇ ਕੀਤੇ ਵਾਅਦਿਆਂ ਅਨੁਸਾਰ ਪੁਰਾਣੀ ਪੈਨਸ਼ਨ ਨਿਯਮ ਉੱਨੀ ਸੌ ਬਹੱਤਰ ਅਨੁਸਾਰ ਲਾਗੂ ਕੀਤੀ ਜਾਵੇ ਤੇ ਇਸ ਦੇ ਨਾਲ ਹੀ ਮੁਲਾਜ਼ਮਾਂ ਨੂੰ ਦੋ ਹਜ਼ਾਰ ਸੋਲਾਂ ਤੋਂ ਪੇ ਕਮਿਸ਼ਨ ਦਾ ਏਰੀਅਰ ਦਿੱਤਾ ਜਾਵੇ। ਹਾਂਜੀ ਸਰ ਜੀ।
ਹਾਂਜੀ ਮੈਡਮ ਤੁਸੀਂ।
ਹਾਂਜੀ ਸਰ, ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਭਰਤੀ ਹੋਏ ਮੁਲਾਜ਼ਮਾਂ ਨੂੰ ਕਿਹੜਾ ਪੇ ਕਮਿਸ਼ਨ ਲਾਗੂ ਹੋਣਾ ਚਾਹੀਦਾ ਹੈ?
ਸਤਾਰਾਂ ਸੱਤ ਦੋ ਹਜ਼ਾਰ ਵੀਹ ਤੋਂ ਭਰਤੀ ਹੋਏ ਮੁਲਾਜ਼ਮਾਂ ਨੂੰ ਛੇਵਾਂ ਪੇ ਲਾਗੂ ਹੋਣਾ ਚਾਹੀਦਾ ਸੀ, ਪਰ ਪੰਜਾਬ ਸਰਕਾਰ ਨੇ ਧੱਕੇ ਨਾਲ ਜੋ ਕੇਂਦਰ ਦਾ ਸੱਤਵਾਂ ਪੇ ਲਾਗੂ ਕਰ ਦਿੱਤਾ ਹੈ। ਜੋ ਪੰਜਾਬ ਦੇ ਮੁਲਾਜ਼ਮ ਦੋ ਹਜ਼ਾਰ ਵੀਹ ਦੇ ਵਿੱਚ ਭਰਤੀ ਹੋਏ ਨੂੰ ਇਹ ਮੰਗ ਆ ਕਿ ਸਾਨੂੰ ਛੇਵਾਂ ਪੇ ਪੰਜਾਬ ਲਾਗੂ ਕੀਤਾ ਜਾਵੇ, ਪਰ ਭੱਤੇ ਵੀ ਪੰਜਾਬ ਦੇ ਲਾਗੂ ਕੀਤੇ ਜਾਣ। ਮਤਲਬ ਇੱਕ ਪਾਸੇ ਜੋ ਪੰਜਾਬ ਸਰਕਾਰ ਹਾਸੋਹੀਣੀਆਂ ਗੱਲਾਂ ਕਰਦੀ ਆ, ਸਕੇਲ ਕੇਂਦਰ ਸਰਕਾਰ ਦਾ, ਭੱਤੇ ਪੰਜਾਬ ਸਰਕਾਰ ਦੇ, ਇਹ ਬੜਾ ਹੀ ਧੱਕਾ ਕਰ ਰਹੀ ਹੈ ਮੁਲਾਜ਼ਮਾਂ ਨਾਲ। ਹਾਂਜੀ ਮੈਡਮ ਜੀ।
ਹਾਂਜੀ ਸਰ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਰ।
Welcome madam ਜੀ।
ਹਾਂਜੀ ਦੋਸਤੋ, ਇਹ ਸੀ ਅੱਜ ਦੀ ਵੱਡੀ ਅਪਡੇਟ। ਅਪਡੇਟ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਧੰਨਵਾਦ ਜੀ।
Thank you madam.